ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਦੁਨੀਆ ਭਰ ਦੇ ਵਿੱਚ ਹਵਾਈ ਸਫ਼ਰ ਉੱਤੇ ਮੰਡਰਾ ਰਹੇ ਖਤਰੇ ਦੇ ਦਰਮਿਆਨ ਅਮਰੀਕਾ ਦੇ ਫਿਲਾਡੈਲਫੀਆ ਏਅਰਪੋਰਟ ਉੱਤੇ ਬੰਬ ਦੀ ਧਮਕੀ ਨੇ ਸੁਰੱਖਿਆ ਏਜੰਸੀਆਂ ਨੂੰ ਭਾਜੜਾਂ ਪਾ ਦਿੱਤੀਆਂ ਅਤੇ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਸ਼ੁੱਕਰਵਾਰ ਸ਼ਾਮ ਸੱਤ ਵਜੇ ਤੋਂ ਬਾਅਦ ਸਾਰੀਆਂ ਫਲਾਈਟਸ ਰੋਕਣ ਦੇ ਹੁਕਮ ਦਿੰਦਿਆਂ ਪੁਲਿਸ ਸੱਦਣ ਦੀ ਹਦਾਇਤ ਦੇ ਦਿੱਤੀ ਗਈ। ਫਲਾਈਟ ਅਵੇਅਰ ਦੇ ਅੰਕੜੇ ਦੇ ਮੁਤਾਬਕ ਬਲੈਕ ਫਰਾਈਡੇ ਦੀ ਗਹਿਮਾ ਗਹਿਮੀ ਦੇ ਦੌਰਾਨ ਸੌ ਤੋਂ ਵੱਧ ਫਲਾਈਟਸ ਰੱਦ ਹੋਈਆਂ, ਜਦਕਿ ਚਾਰ ਹਜ਼ਾਰ ਦੇ ਰਵਾਨਾ ਹੋਣ ਜਾਂ ਪੁੱਜਣ ਦੇ ਵਿੱਚ ਵੀ ਦੇਰੀ ਹੋਈ। ਉਧਰ ਫਿਲਾਡੈਲਫੀਆ ਪੁਲਿਸ ਦੇ ਬੁਲਾਰੇ ਨੇ ਦੱਸਿਆ ਕਿ ਇੱਕ ਜਹਾਜ਼ ਦੇ ਵਿੱਚ ਖਤਰੇ ਬਾਰੇ ਜਾਣਕਾਰੀ ਮਿਲਣ ਦੇ ਮਗਰੋਂ ਇਸ ਦੀ ਡੂੰਘਾਈ ਦੇ ਨਾਲ ਤਲਾਸ਼ੀ ਲਈ ਗਈ ਅਤੇ ਕੁਝ ਵੀ ਸ਼ੱਕੀ ਬਰਾਮਦ ਨਾ ਹੋਣ ਉੱਤੇ ਐਮਰਜੈਂਸੀ ਅਲਰਟ ਰੱਦ ਕਰ ਦਿੱਤਾ ਗਿਆ।
ਦੱਸਦੀਏ ਕਿ ਇਸ ਤੋਂ ਪਹਿਲਾਂ ਨਿਊਯਾਰਕ ਦੇ ਲਾਗੁਆਰਡੀਆ ਏਅਰਪੋਰਟ ਉੱਤੇ ਡੈਲਟਾ ਏਅਰਲਾਈਨਜ਼ ਦੀ ਫਲਾਈਟ ਦੇ ਵਿੱਚ ਵੀ ਬੰਬ ਦੀ ਧਮਕੀ ਮਿਲੀ ਸੀ ਅਤੇ ਵੱਡੇ ਖਤਰੇ ਦੇ ਮੱਦੇਨਜ਼ਰ ਦਰਜਨਾਂ ਮੁਸਾਫਰਾਂ ਨੂੰ ਫੌਰੀ ਤੌਰ ਤੇ ਜਹਾਜ਼ ਦੇ ਵਿੱਚ ਉਤਾਰਿਆ ਗਿਆ, ਜਦਕਿ ਦੂਜੇ ਪਾਸੇ ਵਾਸ਼ਿੰਗਟਨ ਡੀਸੀ ਦੇ ਰੀਗਨ ਵਾਸ਼ਿੰਗਟਨ ਨੈਸ਼ਨਲ ਏਅਰਪੋਰਟ ਉੱਤੇ ਵੀ ਬਿਲਕੁਲ ਇਸੇ ਕਿਸਮ ਦੇ ਹਾਲਾਤ ਸਾਹਮਣੇ ਆ ਚੁੱਕੇ ਨੇ। ਇਸੇ ਦੌਰਾਨ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਛੁੱਟੀਆਂ ਤੋਂ ਪਰਤ ਰਹੇ ਲੋਕਾਂ ਨੂੰ ਸੁਚੇਤ ਕੀਤਾ ਗਿਆ ਕਿ ਤੇਜ਼ ਹਵਾਵਾਂ ਦੇ ਕਾਰਨ ਬੋਸਟਨ, ਨਿਊਯਾਰਕ, ਵਾਸ਼ਿੰਗਟਨ ਡੀਸੀ ਅਤੇ ਫਿਲਾਡੈਲਫੀਆ ਹਵਾਈ ਅੱਡਿਆਂ ਉੱਤੇ ਫਲਾਈਟਸ ਪ੍ਰਭਾਵਿਤ ਹੋ ਸਕਦੀਆਂ ਨੇ। ਦੂਜੇ ਪਾਸੇ Seattle, San Francisco, Los Angeles ਅਤੇ ਸੈਨ ਡਿਏਗੋ ਦੇ ਵਿਖੇ ਹੇਠਲੇ ਪੱਧਰ ਉੱਤੇ ਬੱਦਲਵਾਈ ਹੋਣ ਕਰਕੇ ਏਅਰ ਟ੍ਰੈਫਿਕ ਦੇ ਵਿੱਚ ਵੀ ਅੜਿੱਕੇ ਆ ਸਕਦੇ ਨੇ। ਬੰਬ ਦੀਆਂ ਧਮਕੀਆਂ ਤੇ ਮੌਸਮ ਦੀ ਖਰਾਬ ਦੇ ਨਾਲ ਸੰਬੰਧਿਤ ਸਮੱਸਿਆਵਾਂ ਅਜਿਹੇ ਸਮੇਂ ਸਾਹਮਣੇ ਆਈਆਂ ਜਦੋਂ ਏਅਰਬਸ ਦੀ ਚੇਤਾਵਨੀ ਨੇ ਪੂਰੀ ਦੁਨੀਆ ਵਿੱਚ ਹਲਚਲ ਪੈਦਾ ਕਰ ਦਿੱਤੀ। ਏ ਤਿੰਨ ਸੌ ਵੀਹ ਜਹਾਜ਼ਾਂ ਤੋਂ ਇਲਾਵਾ ਏ ਤਿੰਨ ਸੌ ਉੱਨੀ ਅਤੇ ਏ ਤਿੰਨ ਸੌ ਇੱਕੀ ਜਹਾਜ਼ਾਂ ਨੂੰ ਵੀ ਚੇਤਾਵਨੀ ਦੇ ਘੇਰੇ ਵਿੱਚ ਰੱਖਿਆ ਗਿਆ ਹੈ, ਜਦਕਿ ਜ਼ਿਆਦਾਤਰ ਨਵੇਂ ਜਹਾਜ਼ਾਂ ਦੇ ਵਿੱਚ ਸਿਰਫ ਸਾਫਟਵੇਅਰ ਅਪਡੇਟ ਦੇ ਨਾਲ ਹੀ ਮਸਲਾ ਹੱਲ ਹੋ ਜਾਣਾ ਸੀ। ਅਮਰੀਕਾ ਦੀ ਸਾਊਥ ਵੈਸਟ ਏਅਰਲਾਈਨਜ਼ ਹੀ ਚੇਤਾਵਨੀ ਦੇ ਘੇਰੇ ਤੋਂ ਬਾਹਰ ਰਹੀਆਂ, ਕਿਉਂਕਿ ਇਸ ਵੱਲੋਂ ਬੋਇੰਗ ਸੱਤ ਸੌ ਸੈਂਤੀ ਜਹਾਜ਼ ਦੀ ਵਰਤੋਂ ਕੀਤੀ ਜਾਂਦੀ ਹੈ। ਏਅਰਬਸ ਦੀ ਚੇਤਾਵਨੀ ਹੋਰ ਵੀ ਅਹਿਮ ਹੋ ਗਈ ਕਿਉਂਕਿ ਬੀਤੀ ਤੀਹ ਅਕਤੂਬਰ ਨੂੰ ਮੈਕਸੀਕੋ ਤੋਂ ਨਿਊ ਜਰਸੀ ਆ ਰਹੀ ਜੈਟ ਬਲੂ ਦੀ ਫਲਾਈਟ ਸੱਤ ਸਕਿੰਟ ਬੇਕਾਬੂ ਰਹਿੰਦਿਆਂ ਤਕਰੀਬਨ ਸੌ ਫੁੱਟ ਹੇਠ ਆ ਗਈ। ਫਲਾਈਟ ਰਡਾਰ ਦੇ ਅੰਕੜਿਆਂ ਮੁਤਾਬਕ ਹਾਲਾਤ ਦੀ ਨਜ਼ਾਕਤ ਨੂੰ ਵੇਖਦਿਆਂ ਜਹਾਜ਼ ਨੂੰ ਫਲੋਰੀਡਾ ਵਿਖੇ ਲੈਂਡ ਕਰਵਾਇਆ ਗਿਆ ਅਤੇ ਹਾਦਸੇ ਦੌਰਾਨ ਪੰਦਰਾਂ ਤੋਂ ਵੀਹ ਮੁਸਾਫਰ ਜ਼ਖਮੀ ਹੋਏ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਉਣ ਦੀ ਵੀ ਰਿਪੋਰਟ ਸਾਹਮਣੇ ਆਈ ਹੈ। ਏਅਰਬਸ ਦੇ ਵੱਲੋਂ ਤਾਜ਼ਾ ਮਸਲੇ ਨੂੰ ਸੋਲਰ ਰੇਡੀਏਸ਼ਨ ਦੇ ਨਾਲ ਜੋੜਿਆ ਗਿਆ, ਜਿਸ ਕਰਕੇ ਫਲਾਈਟ ਕੰਟਰੋਲ ਕਰਨ ਵਾਲਾ ਡਾਟਾ ਕਰਪਟ ਹੋ ਸਕਦਾ ਹੈ। ਤੇ ਉੱਧਰ ਭਾਰਤ ਵਿੱਚ ਏਅਰਬਸ ਏ ਤਿੰਨ ਸੌ ਵੀਹ ਜਹਾਜ਼ ਦੀ ਗਿਣਤੀ ਤਿੰਨ ਸੌ ਅਠੱਤੀ ਦੱਸੀ ਜਾ ਰਹੀ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਉਨਾਨਵੇਂ ਦਾ ਸਾਫਟਵੇਅਰ ਅਪਡੇਟ ਮੁਕੰਮਲ ਹੋ ਗਿਆ ਤੇ ਬਾਕੀ ਹਵਾਈ ਜਹਾਜ਼ਾਂ ਦੇ ਵਿੱਚ ਤੀਹ ਨਵੰਬਰ ਨੂੰ ਸਵੇਰੇ ਸਾਢੇ ਪੰਜ ਵਜੇ ਤੱਕ ਮੁਕੰਮਲ ਹੋ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਦੁਨੀਆ ਭਰ ਦੇ ਵਿੱਚ ਹਵਾਈ ਸਫ਼ਰ ਉੱਤੇ ਮੰਡਰਾ ਰਹੇ ਖਤਰੇ ਦੇ ਦਰਮਿਆਨ ਅਮਰੀਕਾ ਦੇ ਫਿਲਾਡੈਲਫੀਆ ਏਅਰਪੋਰਟ ਉੱਤੇ ਬੰਬ ਦੀ ਧਮਕੀ ਨੇ ਸੁਰੱਖਿਆ ਏਜੰਸੀਆਂ ਨੂੰ ਭਾਜੜਾਂ ਪਾ ਦਿੱਤੀਆਂ ਅਤੇ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਸ਼ੁੱਕਰਵਾਰ ਸ਼ਾਮ ਸੱਤ ਵਜੇ ਤੋਂ ਬਾਅਦ ਸਾਰੀਆਂ ਫਲਾਈਟਸ ਰੋਕਣ ਦੇ ਹੁਕਮ ਦਿੰਦਿਆਂ ਪੁਲਿਸ ਸੱਦਣ ਦੀ ਹਦਾਇਤ ਦੇ ਦਿੱਤੀ ਗਈ। ਫਲਾਈਟ ਅਵੇਅਰ ਦੇ ਅੰਕੜਿਆਂ ਦੇ ਮੁਤਾਬਕ ਬਲੈਕ ਫਰਾਈਡੇ ਦੀ ਗਹਿਮਾ ਗਹਿਮੀ ਦੇ ਦੌਰਾਨ ਸੌ ਤੋਂ ਵੱਧ ਫਲਾਈਟਸ ਰੱਦ ਹੋਈਆਂ, ਜਦਕਿ ਚਾਰ ਹਜ਼ਾਰ ਦੇ ਰਵਾਨਾ ਹੋਣ ਜਾਂ ਪੁੱਜਣ ਦੇ ਵਿੱਚ ਵੀ ਦੇਰੀ ਹੋਈ। ਉਧਰ ਫਿਲਾਡੈਲਫੀਆ ਪੁਲਿਸ ਦੇ ਬੁਲਾਰੇ ਨੇ ਦੱਸਿਆ ਕਿ ਇੱਕ ਜਹਾਜ਼ ਦੇ ਵਿੱਚ ਖਤਰੇ ਬਾਰੇ ਜਾਣਕਾਰੀ ਮਿਲਣ ਦੇ ਮਗਰੋਂ ਇਸ ਦੀ ਡੂੰਘਾਈ ਦੇ ਨਾਲ ਤਲਾਸ਼ੀ ਲਈ ਗਈ ਅਤੇ ਕੁਝ ਵੀ ਸ਼ੱਕੀ ਬਰਾਮਦ ਨਾ ਹੋਣ ਉੱਤੇ ਐਮਰਜੈਂਸੀ ਅਲਰਟ ਰੱਦ ਕਰ ਦਿੱਤਾ ਗਿਆ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਨਿਊਯਾਰਕ ਦੇ ਲਾਗੁਆਰਡੀਆ ਏਅਰਪੋਰਟ ਉੱਤੇ ਡੈਲਟਾ ਏਅਰਲਾਈਨਜ਼ ਦੀ ਫਲਾਈਟ ਦੇ ਵਿੱਚ ਵੀ ਬੰਬ ਦੀ ਧਮਕੀ ਮਿਲੀ ਸੀ ਅਤੇ ਵੱਡੇ ਖਤਰੇ ਦੇ ਮੱਦੇਨਜ਼ਰ ਦਰਜਨਾਂ ਮੁਸਾਫਰਾਂ ਨੂੰ ਫੌਰੀ ਤੌਰ ਤੇ ਜਹਾਜ਼ ਦੇ ਵਿੱਚ ਉਤਾਰਿਆ ਗਿਆ, ਜਦਕਿ ਦੂਜੇ ਪਾਸੇ ਵਾਸ਼ਿੰਗਟਨ ਡੀਸੀ ਦੇ ਰੀਗਨ ਵਾਸ਼ਿੰਗਟਨ ਨੈਸ਼ਨਲ ਏਅਰਪੋਰਟ ਉੱਤੇ ਵੀ ਬਿਲਕੁਲ ਇਸੇ ਕਿਸਮ ਦੇ ਹਾਲਾਤ ਸਾਹਮਣੇ ਆ ਚੁੱਕੇ ਨੇ। ਇਸੇ ਦੌਰਾਨ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਛੁੱਟੀਆਂ ਤੋਂ ਪਰਤ ਰਹੇ ਲੋਕਾਂ ਨੂੰ ਸੁਚੇਤ ਕੀਤਾ ਗਿਆ ਹੈ ਕਿ ਤੇਜ਼ ਹਵਾਵਾਂ ਦੇ ਕਾਰਨ ਬੋਸਟਨ, ਨਿਊਯਾਰਕ, ਵਾਸ਼ਿੰਗਟਨ ਡੀਸੀ ਅਤੇ ਫਿਲਾਡੈਲਫੀਆ ਹਵਾਈ ਅੱਡਿਆਂ ਉੱਤੇ ਫਲਾਈਟਸ ਪ੍ਰਭਾਵਿਤ ਹੋ ਸਕਦੀਆਂ ਨੇ। ਦੂਜੇ ਪਾਸੇ Seattle, San Francisco, Los Angeles ਅਤੇ ਸੈਨ ਡਿਏਗੋ ਦੇ ਵਿਖੇ ਹੇਠਲੇ ਪੱਧਰ ਉੱਤੇ ਬੱਦਲਵਾਈ ਹੋਣ ਕਰਕੇ ਏਅਰ ਟ੍ਰੈਫਿਕ ਦੇ ਵਿੱਚ ਵੀ ਅੜਿੱਕੇ ਆ ਸਕਦੇ ਨੇ। ਬੰਬ ਦੀਆਂ ਧਮਕੀਆਂ ਤੇ ਮੌਸਮ ਦੀ ਖਰਾਬ ਦੇ ਨਾਲ ਸੰਬੰਧਿਤ ਸਮੱਸਿਆਵਾਂ ਅਜਿਹੇ ਸਮੇਂ ਸਾਹਮਣੇ ਆਈਆਂ ਜਦੋਂ ਏਅਰਬਸ ਦੀ ਚੇਤਾਵਨੀ ਨੇ ਪੂਰੀ ਦੁਨੀਆ ਵਿੱਚ ਹਲਚਲ ਪੈਦਾ ਕਰ ਦਿੱਤੀ। ਏ ਤਿੰਨ ਸੌ ਵੀਹ ਜਹਾਜ਼ਾਂ ਤੋਂ ਇਲਾਵਾ ਏ ਤਿੰਨ ਸੌ ਉੱਨੀ ਅਤੇ ਏ ਤਿੰਨ ਸੌ ਇੱਕੀ ਜਹਾਜ਼ਾਂ ਨੂੰ ਵੀ ਚੇਤਾਵਨੀ ਦੇ ਘੇਰੇ ਵਿੱਚ ਰੱਖਿਆ ਗਿਆ ਹੈ, ਜਦਕਿ ਜ਼ਿਆਦਾਤਰ ਨਵੇਂ ਜਹਾਜ਼ਾਂ ਦੇ ਵਿੱਚ ਸਿਰਫ ਸਾਫਟਵੇਅਰ ਅਪਡੇਟ ਦੇ ਨਾਲ ਹੀ ਮਸਲਾ ਹੱਲ ਹੋ ਜਾਣਾ ਸੀ। ਅਮਰੀਕਾ ਦੀ ਸਾਊਥ ਵੈਸਟ ਏਅਰਲਾਈਨਜ਼ ਹੀ ਚੇਤਾਵਨੀ ਦੇ ਘੇਰੇ ਤੋਂ ਬਾਹਰ ਰਹੀਆਂ, ਕਿਉਂਕਿ ਇਸ ਵੱਲੋਂ ਬੋਇੰਗ ਸੱਤ ਸੌ ਸੈਂਤੀ ਜਹਾਜ਼ ਦੀ ਵਰਤੋਂ ਕੀਤੀ ਜਾਂਦੀ ਹੈ। ਏਅਰਬਸ ਦੀ ਚੇਤਾਵਨੀ ਹੋਰ ਵੀ ਅਹਿਮ ਹੋ ਗਈ ਕਿਉਂਕਿ ਬੀਤੀ ਤੀਹ ਅਕਤੂਬਰ ਨੂੰ ਮੈਕਸੀਕੋ ਤੋਂ ਨਿਊ ਜਰਸੀ ਆ ਰਹੀ ਜੈਟ ਬਲੂ ਦੀ ਫਲਾਈਟ ਸੱਤ ਸੈਕਿੰਡ ਬੇਕਾਬੂ ਰਹਿੰਦਿਆਂ ਤਕਰੀਬਨ ਸੌ ਫੁੱਟ ਹੇਠ ਆ ਗਈ। ਫਲਾਈਟ ਰਡਾਰ ਦੇ ਅੰਕੜਿਆਂ ਮੁਤਾਬਕ ਹਾਲਾਤ ਦੀ ਨਜ਼ਾਕਤ ਨੂੰ ਵੇਖਦਿਆਂ ਜਹਾਜ਼ ਨੂੰ ਫਲੋਰੀਡਾ ਵਿਖੇ ਲੈਂਡ ਕਰਵਾਇਆ ਗਿਆ ਅਤੇ ਹਾਦਸੇ ਦੌਰਾਨ ਪੰਦਰਾਂ ਤੋਂ ਵੀਹ ਮੁਸਾਫਰ ਜ਼ਖਮੀ ਹੋਏ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਉਣ ਦੀ ਵੀ ਰਿਪੋਰਟ ਸਾਹਮਣੇ ਆਈ ਹੈ। ਏਅਰਬਸ ਦੇ ਵੱਲੋਂ ਤਾਜ਼ਾ ਮਸਲੇ ਨੂੰ ਸੋਲਰ ਰੇਡੀਏਸ਼ਨ ਦੇ ਨਾਲ ਜੋੜਿਆ ਗਿਆ, ਜਿਸ ਕਰਕੇ ਫਲਾਈਟ ਕੰਟਰੋਲ ਕਰਨ ਵਾਲਾ ਡਾਟਾ ਕਰਪਟ ਹੋ ਸਕਦਾ ਹੈ। ਤੇ ਉੱਧਰ ਭਾਰਤ ਵਿੱਚ ਏਅਰਬਸ ਏ ਤਿੰਨ ਸੌ ਵੀਹ ਜਹਾਜ਼ ਦੀ ਗਿਣਤੀ ਤਿੰਨ ਸੌ ਅਠੱਤੀ ਦੱਸੀ ਜਾ ਰਹੀ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਉਨਾਨਵੇਂ ਦਾ ਸਾਫਟਵੇਅਰ ਅਪਡੇਟ ਮੁਕੰਮਲ ਹੋ ਗਿਆ ਤੇ ਬਾਕੀ ਹਵਾਈ ਜਹਾਜ਼ਾਂ ਦੇ ਵਿੱਚ ਤੀਹ ਨਵੰਬਰ ਨੂੰ ਸਵੇਰੇ ਸਾਢੇ ਪੰਜ ਵਜੇ ਤੱਕ ਮੁਕੰਮਲ ਹੋ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਦੁਨੀਆ ਭਰ ਦੇ ਵਿੱਚ ਹਵਾਈ ਸਫ਼ਰ ਉੱਤੇ ਮੰਡਰਾ ਰਹੇ ਖਤਰੇ ਦੇ ਦਰਮਿਆਨ ਅਮਰੀਕਾ ਦੇ ਫਿਲਾਡੈਲਫੀਆ ਏਅਰਪੋਰਟ ਉੱਤੇ ਬੰਬ ਦੀ ਧਮਕੀ ਨੇ ਸੁਰੱਖਿਆ ਏਜੰਸੀਆਂ ਨੂੰ ਭਾਜੜਾਂ ਪਾ ਦਿੱਤੀਆਂ ਅਤੇ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਸ਼ੁੱਕਰਵਾਰ ਸ਼ਾਮ ਸੱਤ ਵਜੇ ਤੋਂ ਬਾਅਦ ਸਾਰੀਆਂ ਫਲਾਈਟਸ ਰੋਕਣ ਦੇ ਹੁਕਮ ਦਿੰਦਿਆਂ ਪੁਲਿਸ ਸੱਦਣ ਦੀ ਹਦਾਇਤ ਦੇ ਦਿੱਤੀ ਗਈ। ਫਲਾਈਟ ਅਵੇਅਰ ਦੇ ਅੰਕੜਿਆਂ ਦੇ ਮੁਤਾਬਕ ਬਲੈਕ ਫਰਾਈਡੇ ਦੀ ਗਹਿਮਾ ਗਹਿਮੀ ਦੇ ਦੌਰਾਨ ਸੌ ਤੋਂ ਵੱਧ ਫਲਾਈਟਸ ਰੱਦ ਹੋਈਆਂ, ਜਦਕਿ ਚਾਰ ਹਜ਼ਾਰ ਦੇ ਰਵਾਨਾ ਹੋਣ ਜਾਂ ਪੁੱਜਣ ਦੇ ਵਿੱਚ ਵੀ ਦੇਰੀ ਹੋਈ। ਉਧਰ ਫਿਲਾਡੈਲਫੀਆ ਪੁਲਿਸ ਦੇ ਬੁਲਾਰੇ ਨੇ ਦੱਸਿਆ ਕਿ ਇੱਕ ਜਹਾਜ਼ ਦੇ ਵਿੱਚ ਖਤਰੇ ਬਾਰੇ ਜਾਣਕਾਰੀ ਮਿਲਣ ਦੇ ਮਗਰੋਂ ਇਸ ਦੀ ਡੂੰਘਾਈ ਦੇ ਨਾਲ ਤਲਾਸ਼ੀ ਲਈ ਗਈ ਅਤੇ ਕੁਝ ਵੀ ਸ਼ੱਕੀ ਬਰਾਮਦ ਨਾ ਹੋਣ ਉੱਤੇ ਐਮਰਜੈਂਸੀ ਅਲਰਟ ਰੱਦ ਕਰ ਦਿੱਤਾ ਗਿਆ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਨਿਊਯਾਰਕ ਦੇ ਲਾਗੁਆਰਡੀਆ ਏਅਰਪੋਰਟ ਉੱਤੇ ਡੈਲਟਾ ਏਅਰਲਾਈਨਜ਼ ਦੀ ਫਲਾਈਟ ਦੇ ਵਿੱਚ ਵੀ ਬੰਬ ਦੀ ਧਮਕੀ ਮਿਲੀ ਸੀ ਅਤੇ ਵੱਡੇ ਖਤਰੇ ਦੇ ਮੱਦੇਨਜ਼ਰ ਦਰਜਨਾਂ ਮੁਸਾਫਰਾਂ ਨੂੰ ਫੌਰੀ ਤੌਰ ਤੇ ਜਹਾਜ਼ ਦੇ ਵਿੱਚ ਉਤਾਰਿਆ ਗਿਆ, ਜਦਕਿ ਦੂਜੇ ਪਾਸੇ ਵਾਸ਼ਿੰਗਟਨ ਡੀਸੀ ਦੇ ਰੀਗਨ ਵਾਸ਼ਿੰਗਟਨ ਨੈਸ਼ਨਲ ਏਅਰਪੋਰਟ ਉੱਤੇ ਵੀ ਬਿਲਕੁਲ ਇਸੇ ਕਿਸਮ ਦੇ ਹਾਲਾਤ ਸਾਹਮਣੇ ਆ ਚੁੱਕੇ ਨੇ। ਇਸੇ ਦੌਰਾਨ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਛੁੱਟੀਆਂ ਤੋਂ ਪਰਤ ਰਹੇ ਲੋਕਾਂ ਨੂੰ ਸੁਚੇਤ ਕੀਤਾ ਗਿਆ ਹੈ ਕਿ ਤੇਜ਼ ਹਵਾਵਾਂ ਦੇ ਕਾਰਨ ਬੋਸਟਨ, ਨਿਊਯਾਰਕ, ਵਾਸ਼ਿੰਗਟਨ ਡੀਸੀ ਅਤੇ ਫਿਲਾਡੈਲਫੀਆ ਹਵਾਈ ਅੱਡਿਆਂ ਉੱਤੇ ਫਲਾਈਟਸ ਪ੍ਰਭਾਵਿਤ ਹੋ ਸਕਦੀਆਂ ਨੇ। ਦੂਜੇ ਪਾਸੇ Seattle, San Francisco, Los Angeles ਅਤੇ ਸੈਨ ਡਿਏਗੋ ਦੇ ਵਿਖੇ ਹੇਠਲੇ ਪੱਧਰ ਉੱਤੇ ਬੱਦਲਵਾਈ ਹੋਣ ਕਰਕੇ ਏਅਰ ਟ੍ਰੈਫਿਕ ਦੇ ਵਿੱਚ ਵੀ ਅੜਿੱਕੇ ਆ ਸਕਦੇ ਨੇ। ਬੰਬ ਦੀਆਂ ਧਮਕੀਆਂ ਤੇ ਮੌਸਮ ਦੀ ਖਰਾਬ ਦੇ ਨਾਲ ਸੰਬੰਧਿਤ ਸਮੱਸਿਆਵਾਂ ਅਜਿਹੇ ਸਮੇਂ ਸਾਹਮਣੇ ਆਈਆਂ ਜਦੋਂ ਏਅਰਬਸ ਦੀ ਚੇਤਾਵਨੀ ਨੇ ਪੂਰੀ ਦੁਨੀਆ ਵਿੱਚ ਹਲਚਲ ਪੈਦਾ ਕਰ ਦਿੱਤੀ। ਏ ਤਿੰਨ ਸੌ ਵੀਹ ਜਹਾਜ਼ਾਂ ਤੋਂ ਇਲਾਵਾ ਏ ਤਿੰਨ ਸੌ ਉੱਨੀ ਅਤੇ ਏ ਤਿੰਨ ਸੌ ਇੱਕੀ ਜਹਾਜ਼ਾਂ ਨੂੰ ਵੀ ਚੇਤਾਵਨੀ ਦੇ ਘੇਰੇ ਵਿੱਚ ਰੱਖਿਆ ਗਿਆ ਹੈ, ਜਦਕਿ ਜ਼ਿਆਦਾਤਰ ਨਵੇਂ ਜਹਾਜ਼ਾਂ ਦੇ ਵਿੱਚ ਸਿਰਫ ਸਾਫਟਵੇਅਰ ਅਪਡੇਟ ਦੇ ਨਾਲ ਹੀ ਮਸਲਾ ਹੱਲ ਹੋ ਜਾਣਾ ਸੀ। ਅਮਰੀਕਾ ਦੀ ਸਾਊਥ ਵੈਸਟ ਏਅਰਲਾਈਨਜ਼ ਹੀ ਚੇਤਾਵਨੀ ਦੇ ਘੇਰੇ ਤੋਂ ਬਾਹਰ ਰਹੀਆਂ, ਕਿਉਂਕਿ ਇਸ ਵੱਲੋਂ ਬੋਇੰਗ ਸੱਤ ਸੌ ਸੈਂਤੀ ਜਹਾਜ਼ ਦੀ ਵਰਤੋਂ ਕੀਤੀ ਜਾਂਦੀ ਹੈ। ਏਅਰਬਸ ਦੀ ਚੇਤਾਵਨੀ ਹੋਰ ਵੀ ਅਹਿਮ ਹੋ ਗਈ, ਕਿਉਂਕਿ ਬੀਤੀ ਤੀਹ ਅਕਤੂਬਰ ਨੂੰ ਮੈਕਸੀਕੋ ਤੋਂ ਨਿਊ ਜਰਸੀ ਆ ਰਹੀ ਜੈਟ ਬਲੂ ਦੀ ਫਲਾਈਟ ਸੱਤ ਸਕਿੰਟ ਬੇਕਾਬੂ ਰਹਿੰਦਿਆਂ ਤਕਰੀਬਨ ਸੌ ਫੁੱਟ ਹੇਠ ਆ ਗਈ। ਫਲਾਈਟ ਰਡਾਰ ਦੇ ਅੰਕੜਿਆਂ ਮੁਤਾਬਕ ਹਾਲਾਤ ਦੀ ਨਜ਼ਾਕਤ ਨੂੰ ਵੇਖਦਿਆਂ ਜਹਾਜ਼ ਨੂੰ ਫਲੋਰੀਡਾ ਵਿਖੇ ਲੈਂਡ ਕਰਵਾਇਆ ਗਿਆ ਅਤੇ ਹਾਦਸੇ ਦੌਰਾਨ ਪੰਦਰਾਂ ਤੋਂ ਵੀਹ ਮੁਸਾਫਰ ਜ਼ਖਮੀ ਹੋਏ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਉਣ ਦੀ ਵੀ ਰਿਪੋਰਟ ਸਾਹਮਣੇ ਆਈ ਹੈ। ਏਅਰਬਸ ਦੇ ਵੱਲੋਂ ਤਾਜ਼ਾ ਮਸਲੇ ਨੂੰ ਸੋਲਰ ਰੇਡੀਏਸ਼ਨ ਦੇ ਨਾਲ ਜੋੜਿਆ ਗਿਆ, ਜਿਸ ਕਰਕੇ ਫਲਾਈਟ ਕੰਟਰੋਲ ਕਰਨ ਵਾਲਾ ਡਾਟਾ ਕਰਪਟ ਹੋ ਸਕਦਾ ਹੈ। ਤੇ ਉੱਧਰ ਭਾਰਤ ਵਿੱਚ ਏਅਰਬਸ ਏ ਤਿੰਨ ਸੌ ਵੀਹ ਜਹਾਜ਼ ਦੀ ਗਿਣਤੀ ਤਿੰਨ ਸੌ ਅਠੱਤੀ ਦੱਸੀ ਜਾ ਰਹੀ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਉਨਾਨਵੇਂ ਦਾ ਸਾਫਟਵੇਅਰ ਅਪਡੇਟ ਮੁਕੰਮਲ ਹੋ ਗਿਆ ਤੇ ਬਾਕੀ ਹਵਾਈ ਜਹਾਜ਼ਾਂ ਦੇ ਵਿੱਚ ਤੀਹ ਨਵੰਬਰ ਨੂੰ ਸਵੇਰੇ ਸਾਢੇ ਪੰਜ ਵਜੇ ਤੱਕ ਮੁਕੰਮਲ ਹੋ ਜਾਵੇਗਾ।